ਕਰੇ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾ। ਇਸ਼ਨਾਨ ਦੀ ਤਿਆਰੀ ਹੁੰਦੀ, ਅਰਸ਼ ਲੱਗਿਆ ਪਹਿਲਾਂ ਨਹਾਉਣ। ਮੈਂ ਉਹਨੇ ਖੜੂੰਗਾ, ਫਿਰ ਮੈਂ ਨਹਾ ਲੂੰਗਾ, ਅਰਸ਼ ਕਰ ਦੂੰਗਾ ਕੱਪੜਿਆਂ ਦਾ। ਆ ਗਿਆ ਬਾਈ, ਵਾਹਿਗੁਰੂ। ਬਸ ਇਹਦੇ ਨਾਲ ਘੋੜੇ ਨਹੀਂ ਜਾ ਸਕਦੇ, ਅੱਗੇ ਪੈਦਲ ਆ। ਘੋੜਿਆਂ ਨਾਲ ਭੀੜ ਭੜੱਕਾ ਬਹੁਤ ਹੁੰਦਾ ਬਾਈ। ਲਓ ਜੀ ਬਾਈ, ਰੈਡੀ ਹੋ ਗਏ। ਤਿੰਨ ਵੱਜ ਗਏ ਸਵੇਰ ਦੇ ਤੇ ਗਾਹਾਂ ਤੁਰਨ ਲੱਗੇ ਸੀ ਹੁਣ। ਤੁਰ ਕੇ ਯਾਤਰਾ ਸਫਰ ਕਰ ਲੱਗੇ ਬਾਕੀ। ਠੀਕ ਹੈ ਜੀ, ਬਸ ਤੁਰਨ ਲੱਗੇ ਹੁਣ ਗਾਹਾਂ ਨੂੰ। ਚਾਹ ਚੂਹ ਪੀ ਕੇ ਕੰਡੇ ਪਾ ਕੇ ਚੱਲੀਏ ਬਾਈ। ਠੀਕ ਆ। ਉਹ ਜੀ ਬਾਈ, ਸੰਗਤਾਂ ਆ ਰਹੀਆਂ ਨੇ ਨੀਚੇ ਤੋਂ। ਸਿੱਧੀ ਚੜ੍ਹਾਈ ਉੱਪਰ ਨੂੰ ਜਾਂਦੀ ਸਾਰੀ, ਉਹ ਉੱਪਰ ਨਹੀਂ ਦਿਖਦਾ, ਜਾਣੀ ਕਿ ਤੁਹਾਨੂੰ ਫਲੈਸ਼ਾਂ ਨੀਚੇ ਬਲਦੀਆਂ ਹੋਣੀਆਂ। ਉਹ ਉੱਥੇ ਹੀ ਆ ਰਹੇ, ਸਿੱਧੀ ਚੜ੍ਹਾਈ ਆ। ਮੈਂ ਚੱਲਿਆ, ਮੈਂ ਤੇ ਭਾਗੂ ਮੂਹਰੇ ਥੋੜ੍ਹੀ ਰੈਸਟ ਮਾਰ ਲਈਏ। ਚੱਲ ਭਾਗੂ ਚੱਲੀਏ। ਜਾ ਰਹੇ ਬਾਈ, ਵਾਹਿਗੁਰੂ ਵਾਹਿਗੁਰੂ ਕਰਦੇ। ਵਾਹਿਗੁਰੂ। ਠੀਕ ਹੈ ਸਭ ਕੰਮ ਸਾਰਾ। ਸਾਜਰੇ ਦਾ ਹੀ ਮੈਂ ਦੇਖਿਆ ਹੇਮਕੁੰਟ ਸਾਹਿਬ ਦੀ ਯਾਤਰਾ ਤਾਂ ਸਾਜਰੇ ਦੀ ਉਹ ਹੈ। ਜਿੰਨੀ ਸਵੇਰੇ ਨਿਕਲੋਗੇ ਉਨਾ ਚੰਗਾ ਰਹਿੰਦਾ। ਤੇ ਅਸੀਂ ਅੱਧ ਵਿੱਚ ਪਹੁੰਚ ਗਏ ਮੇਰੇ ਖਿਆਲ ਨਾਲ। ਵਧੀਆ ਚੱਲ ਰਿਹਾ ਜਾਣੀ ਕਿ ਅਸੀਂ ਸਾਰਾ ਹੀ। ਉਹ ਉੱਪਰ ਬੱਦਲਾਂ, ਪਹਾੜਾਂ ਦਾ ਬੱਦਲ ਵੀ ਹੋਏ ਹੋਏ। ਭਾਗੂ ਵੀ ਉਰੀ ਬੈਠਾ ਹੈ। ਹੈਪੀ ਅਰਸ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਅੱਗਾ ਦੇ ਪਤਾ ਨਹੀਂ ਕਿਹੜਾ ਲੇਖਾ ਦੇ ਰਹੇ ਬਾਈ। ਬਾਈ ਕੱਛੇ ਮਈ ਹੋਇਆ ਵਾ, ਉੱਪਰ ਜੈਕਟ ਨੀਚੇ ਕੱਛਾ। ਠੀਕ ਹੈ, ਵੈਸੇ ਲੱਤਾਂ ਨਾ ਸੌਖੀਆਂ ਰਹਿੰਦੀਆਂ ਬਾਈ, ਲੋਅਰ 'ਚ ਥੋੜ੍ਹੀ ਜਿਹੀ ਕਾਂਤ ਜਿਹੀ ਆਉਣ ਲੱਗ ਜਾਂਦੀ। ਉਹ ਦੇਖ ਬਾਈ ਨੇ ਮਾਰੀ ਸਪਰਿੰਟ, ਉੱਪਰ ਹੀ ਗਿਆ ਬਾਈ। ਭਾਗੂ ਦਾ ਨਿਕਲਿਆ ਪਸੀਂਡ ਜੀ, ਥੱਕ ਗਿਆ ਮੁੰਡਾ। ਥੋੜ੍ਹਾ ਜਿਹਾ ਰਹਿ ਗਿਆ ਬਸ। ਬਸ ਨੂੰ ਮੈਜਿਕ ਬਣਾ ਲੈਣਾ ਆਪਾਂ ਬਾਈ। ਕਾਫੀ ਉੱਪਰ ਆ ਗਏ। ਉਹ ਉੱਥੇ ਤੇ ਤੁਰੇ ਤੇ ਇਹਦੇ ਵੀ ਨੀਚੋਂ ਦੀ ਤੁਸੀਂ ਜੱਜਮੈਂਟ ਲਾ ਦਿਓ ਕਿੰਨਾ ਚੜ੍ਹ ਕੇ ਆਏ ਉੱਪਰ ਨੂੰ। ਸਾਰੇ ਛੋਟੇ ਛੋਟੇ ਰਸਤੇ ਦੇਖੋ, ਬਹੁਤ ਨੀਵਾਂ ਸਿਸਟਮ ਸਾਰਾ। ਠੀਕ ਹੈ, ਚੱਲੀ ਚਲੋ। ਬਾਕੀ ਉਰੇ ਬਾਈ ਫੁੱਲ ਤੋੜਨੇ ਮਨਾ ਹੈ, ਥੱਲੇ ਬੋਰਡ ਲੱਗਿਆ ਵਾ, ਆਹ ਦੇਖੋ। ਠੀਕ ਹੈ, ਫੁੱਲ ਨਾ ਤੋੜਿਓ, ਘੋੜੇ ਕਿੰਨੀ ਦੇ ਜਾਂਦੇ।
ਜਾਂਦੇ ਟਾਈਮ ਔਖਾ ਬਾਈ, ਵੀ ਚੜ੍ਹਾਈ ਵਿੱਚ ਜ਼ੋਰ ਲੱਗਦਾ ਨਾ। ਹੌਲੀ ਲੈ ਜਾਓ ਯਾਰ, ਚੱਕੂਗਾ ਕਿਸੇ ਨੂੰ। ਠੀਕ ਹੈ, ਆਉਂਦੇ ਟਾਈਮ ਤਾਂ ਉਤਰਾਈ ਸਾਰੀ ਏ ਟੂ ਜ਼ੈਡ, ਫਿਰ ਤੁਹਾਡਾ ਜ਼ੋਰ ਨਹੀਂ ਲੱਗਣਾ, ਤੁਸੀਂ ਆਰਾਮ ਨਾਲ ਈਜ਼ੀਲੀ ਨੀਚੇ ਪਹੁੰਚ ਜਾਣਾ। ਠੀਕ ਹੈ, ਬਾਕੀ ਚਲੋ ਆਪਾਂ ਜਾ ਰਹੇ ਹਾਂ। ਇੱਕ ਹੋਰ ਬਾਈ, ਇੱਧਰਲੀ ਸਾਈਡ ਨਾ ਰਹੋ, ਘੋੜੇ ਕੁਛ ਵੀ ਕਰਦੇ, ਪਰਲੀ ਸਾਈਡ ਹੋ ਜਾਓ ਆਪਣਾ, ਰਿਸਕ ਹੈ ਘੋੜਿਆਂ ਕਰਕੇ। ਠੀਕ ਹੈ, ਗਲੇਸ਼ੀਅਰ ਕੋਲ ਆ ਗਏ ਬਾਈ, ਸਾਰਾ ਤਾਜ਼ਾ ਪਾਣੀ ਚੱਲਦਾ ਉਰੇ। ਠੀਕ ਹੈ ਜੀ, ਉਰੇ ਤੇ ਕਿਲੋ ਡੇਢ ਕਿਲੋਮੀਟਰ ਰਹਿ ਗਿਆ ਹੋਰ, ਤੇ ਬਾਕੀ ਦੇਖਦੇ ਅੱਗੇ। ਸਾਫ਼ ਪਾਣੀ ਵੀ ਜਿੰਨਾ ਮਰਜ਼ੀ ਭਰੋ, ਸਿੱਧਾ ਗਲੇਸ਼ੀਅਰ ਪਿਘਲਦਾ ਸਾਰਾ ਹੀ, ਜਿਹੜਾ ਉੱਪਰ ਚਿੱਟਾ ਜਿਹਾ, ਇਹ ਪਿਘਲ ਕੇ ਨੀਚੇ ਜਾਂਦਾ ਪਾਣੀ। ਸਾਫ਼ ਠੰਡਾ ਪਾਣੀ, ਮਿੱਠਾ ਬਹੁਤ ਹੁੰਦਾ ਪਾਣੀ ਇਹ, ਐਨਰਜੀ ਵਾਲਾ ਪਾਣੀ ਹੈ। ਚਲੋ ਬਈ ਚਲੋ, ਬਾਕੀ ਤਿੰਨੇ ਮੁੰਡੇ ਥੱਲੇ ਆ, ਮੈਂ ਤਾਂ ਕਾਫੀ ਉੱਪਰ ਆ ਗਿਆ। ਠੀਕ ਹੈ ਜੀ, ਚਲੋ ਜੀ, ਪਹੁੰਚ ਗਏ ਜੀ ਆਪਾਂ ਗਲੇਸ਼ੀਅਰ ਕੋਲ। ਗਲੇਸ਼ੀਅਰ ਐਤਕੀ ਘੱਟ ਹੈ, ਨਹੀਂ ਉੱਥੇ ਵੀ ਹੁੰਦਾ ਹੈ। ਠੀਕ ਹੈ, ਹੱਥ ਸੁੰਨ ਹੁੰਨੇ ਆ ਬਾਈ। ਪਾਣੀ ਉਰੇ ਇੰਨਾ ਕੁ ਪੀਓ, ਜੇ ਤੁਸੀਂ ਪਾਣੀ ਦਾ ਘੁੱਟ ਅੰਦਰ ਭਰਿਆ, ਤੁਹਾਡੀ ਛਾਤੀ 'ਤੇ ਤੁਹਾਨੂੰ ਜਦੀ ਡਾਇਰੈਕਟ ਅਸਰ ਦਿਖਣਾ ਹੈ। ਮੂੰਹ ਗਿੱਲਾ ਕਰੋ, ਕੁਰਲੀ ਕਰ ਦਿਓ ਬਸ। ਮੈਂ ਪਹਿਲਾਂ ਦੋ ਘੁੱਟ ਭਰੇ, ਛਾਤੀ ਦਰਦ ਕਰਨ ਲੱਗ ਗਈ ਇੰਨੇ ਮੈਂ, ਕਿਉਂਕਿ ਪਾਣੀ ਜਮਾਂ ਹੀ ਸੁੰਨ ਹੈ। ਠੀਕ ਹੈ ਬਾਈ, ਬਰਫ਼ ਹੈ ਨਿਰੀ ਉਹ। ਹੁਣ ਮੇਰਾ ਹੱਥ ਗਿੱਲਾ ਹੋ ਗਿਆ ਤਾਂ ਬੋਤਲ ਭਰਦੇ ਨੂੰ ਹੱਥ ਹੁਣ ਸੁੰਨ ਹੋ ਗਿਆ ਟੋਟਲੀ। ਠੀਕ ਹੈ, ਬਾਕੀ ਧੁੱਪਾਂ ਨਿਕਲ ਆਈ, ਬਾਬਾ ਮਿਹਰ ਕਰੇ ਧੁੱਪਾਂ ਨਿਕਲੀ ਰਹੇ, ਹਵਾ ਨਾ ਚੱਲੇ, ਬਾਕੀ ਕੰਮ ਸੈੱਟ ਆ। ਉਹ ਵਾਲਾ ਪਹਾੜ ਦੇਖੋ ਕਿੰਨਾ ਉੱਚਾ ਹੈ ਉਹ, ਇੱਧਰੋਂ ਵੀ ਕਿੰਨਾ ਉੱਚਾ ਹੋਊਗਾ, ਚੜ੍ਹਨਾ ਨਾਮੁਮਕਿਨ ਹੈ ਉੱਥੇ ਤਾਂ। ਠੀਕ ਹੈ ਜੀ, ਹਵਾ ਚੱਲਦੀ ਹੈ ਮਿੱਠੀ ਮਿੱਠੀ। ਤੇ ਘੋੜਿਆਂ ਦਾ ਉਹ ਉੱਥੇ ਤੱਕ ਹੈ ਬਸ ਸਟੇਸ਼ਨ ਉਹ ਵਾਲਾ, ਬਸ ਇਹਦੇ ਨਾਲ ਘੋੜੇ ਨਹੀਂ ਜਾ ਸਕਦੇ, ਅੱਗੇ ਪੈਦਲ ਆ। ਘੋੜਿਆਂ ਨਾਲ ਭੀੜ ਭੜੱਕਾ ਬਹੁਤ ਹੁੰਦਾ ਬਾਈ, ਬਹੁਤ ਔਖੇ ਹੁੰਦੇ ਆ। ਦੇਖ ਲਓ ਕਿੰਨੀ ਉੱਚੀ ਆ ਗਏ ਆਪਾਂ, ਕਾਫੀ ਨੀਚੇ ਤੋਂ ਐਡੀ ਉੱਚੀ। ਠੀਕ ਹੈ ਜੀ, ਬੜਾ ਮੁਸ਼ਕਿਲ ਹੈ ਬਾਈ। ਬਾਈ ਦੀ ਵੀ ਜਾਨ ਨਿਕਲੀ ਪਈ ਹੋਣੀ। ਮਾੜੇ ਹੱਥਾਂ ਪਰ ਰੁਮਾਲ ਲਪੇਟਵਾਂ, ਠੰਡ ਲੱਗਦੀ, ਦਸਤਾਨੇ ਮੈਂ ਥੱਲੇ ਭੁੱਲਿਆ। ਭਾਗੂ ਉਹ ਆ ਗਿਆ ਲਾਲ ਬੋਤਲ ਵਾਲਾ। ਬਾਕੀ ਦੋ ਜਮੂਰੇ ਨਹੀਂ ਦਿਖਦੇ, ਕਿੱਥੇ ਰਹਿ ਗਏ, ਦਿਖਦੇ ਨਹੀਂ ਬਾਈ।
ਕਿਤੇ ਨਹੀਂ ਹੈਗੇ। ਲਓ ਜੀ ਬਾਈ, ਪਹੁੰਚ ਗਏ, ਹੈਪੀ ਪਹੁੰਚ ਗਿਆ। ਅਰਸ਼ ਕਿੱਥੇ ਰਹਿ ਗਿਆ? ਅੱਠ ਚਾਰ ਭਾਗ ਹੋ ਕੇ ਖੜੇ ਆ ਬਾਈ। ਤੇ ਆਹ ਦੇਖੋ ਪਾਣੀ ਝਰਨੇ ਦਾ ਕਿੱਡੀ ਉੱਚੀ ਤੇ ਆਉਂਦਾ, ਠੰਡਾ ਪਾਣੀ ਐ ਕੂਲ ਕੂਲ। ਸਾਰੀ ਬਰਫ਼ ਪਿਘਲ ਕੇ ਆ ਗਈ, ਨੀਚੇ ਨੂੰ ਜਾਂਦੀ ਸਾਰੀ ਇਹ। ਵੇ ਅੜਿਆ ਕਿਉਂ ਮੇਰੀ ਜਾਨ ਤੇ ਬਣੀ। ਸੁਣ ਸੁਣਾ।
ਆਉਂਦੇ ਹੋਏ ਫੋਟੋ ਖਿੱਚੋਗੇ, ਹੁਣ ਨਹੀਂ ਖਿੱਚਣੀ, ਹੁਣ ਬਸ ਉੱਪਰ ਚੱਲਦੇ ਪਹਿਲਾਂ।
ਓਕੇ ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਨੋ ਕਮੈਂਟਸ।
ਨੋ ਕਮੈਂਟਸ। ਤੁਸੀਂ ਕਹਿਣਾ ਚਾਹੋਗੇ ਸਰ ਕੁਝ?
ਕੁਛ ਵੀ ਨਹੀਂ।
No comments, okay sir. ਆ ਕਰੋ ਬਾਈ ਆਵਾਜ਼ ਚੈੱਕ। ਦੇਖੋ ਬਾਈ, ਬਹੁਤ ਠੰਡਾ ਹੈ। ਸਾਹਮਣੇ ਵਾਲਾ ਮੌਸਮ ਦੇਖੋ, ਵੈਦਰ ਬਹੁਤ ਘੈਂਟ ਆ। ਠੀਕ ਹੈ ਜੀ, ਵਧੀਆ ਮਾਹੌਲ ਹੈ। ਬਰਫੇ ਬਰਫ, ਠੰਡਾ ਠਾਰ। ਬਹੁਤ ਸੰਗਤ ਆ ਰਹੀ ਹੈ, ਬਹੁਤ ਨੀਚੇ ਦੇ ਉੱਪਰ ਆਏ ਆਪਾਂ, ਬਹੁਤ ਜ਼ਿਆਦਾ। ਲੋ ਜੀ ਬਾਈ, ਅਸੀਂ ਪਹੁੰਚ ਗਏ। ਨਹੀਂ, ਸਿਰੇ ਨਹੀਂ ਪਹੁੰਚੇ, ਥੋੜਾ ਜਿਹਾ ਰਹਿ ਗਿਆ। ਤੇ ਤੁਹਾਨੂੰ ਦਿਖਾਉਂਦੇ
ਬਸ ਤੀਹ ਕੁ ਪੌੜੀਆਂ ਰਹਿ ਗਈਆਂ, ਹਾਂ ਤੀਹ ਤੀਹ ਹੋਰ ਨਹੀਂ ਜ਼ਿਆਦਾ।
ਹਾਂ, ਪੰਦਰਾਂ ਕੁ ਮਿੰਟ ਦਾ ਰਸਤਾ ਹੋਰ ਹੈ। ਤੇ ਹੁਣ ਧੁੱਪਾਂ ਮਿਲੀ ਤਾਂ ਥੋੜਾ ਰੈਸਟ ਕਰ ਰਹੇ ਹਾਂ। ਬਾਕੀ ਤੁਸੀਂ ਦੇਖੋ ਹੁਣ ਕਿੱਥੇ ਪਹੁੰਚ ਗਏ ਅਸੀਂ। ਟਰਬਾਈਨ ਲੱਗਿਆ ਹੋਇਆ ਬਿਜਲੀ ਬਣਾਉਣ ਵਾਲਾ ਸਾਹਮਣੇ 'ਚ। ਤੇ ਨੀਚੇ ਦੇਖੋ, ਐਡੀ ਨੀਚੇੋਂ ਅਸੀਂ ਉਹ ਉੱਪਰ ਨਹੀਂ ਆਏ ਆ। ਠੀਕ ਹੈ, ਬਸ ਪਹੁੰਚ ਚੱਲੇ, ਇੱਥੇ ਪਹੁੰਚਣਾ ਬਸ ਹੁਣ। ਗੁਰਦੁਆਰਾ ਵੈਸੇ ਹਲੇ ਦਿਖਣ ਤਾਂ ਲੱਗਿਆ ਨਹੀਂ ਹੈਗਾ ਬਾਈ, ਬਾਕੀ ਚਲੋ ਦੇਖਦੇ ਹਾਂ ਜਾ ਕੇ। ਰਸਤੇ ਬਾਈ ਦੂਰ ਦੋ ਨੇ, ਇੱਕ ਤਾਂ ਪੀਲੀਆਂ ਪੌੜੀਆਂ ਵਾਲਾ ਆਉਂਦਾ ਇਹ, ਠੀਕ ਹੈ, ਇੱਕ ਉਹ ਆਉਂਦਾ ਇਹ, ਠੀਕ ਹੈ। ਉਹ ਰਸਤਾ ਹੈਗਾ ਸਾਰਿਆਂ ਲਈ ਹੈ ਵੈਸੇ। ਮੁੜਦੇ ਟਾਈਮ ਤਾਂ ਉੱਧਰ ਹੀ ਨੂੰ ਜਾਇਓ, ਕਿਉਂਕਿ ਇੱਧਰ ਪੌੜੀਆਂ ਉਤਰਨਾ ਉਰੇ ਮੁਸ਼ਕਿਲ ਹੈ। ਤੇ ਆ ਪੌੜੀਆਂ ਸਿਰਫ ਬਜ਼ੁਰਗ ਨਾ ਚੜ੍ਹਨ, ਨਾ ਬੱਚੇ ਚੜ੍ਹਨ, ਬਹੁਤ ਤਿੱਖੀਆਂ ਪੌੜੀਆਂ ਚੜ੍ਹਨੀਆਂ ਔਖੀਆਂ ਹੁੰਦੀਆਂ, ਯਾਨੀ ਕਿ ਸਾਡਾ ਵੀ ਜਵਾਬ ਹੀ ਦਿੰਦਾ ਸਰੀਰ ਉਹ ਚੜ੍ਹਨੇ ਨੂੰ। ਉੱਧਰ ਨੂੰ ਸੌਖਾ ਰਹਿੰਦਾ, ਆਰਾਮ ਨਾਲ ਜਾਂਦਾ ਬੰਦਾ ਤੇ ਜ਼ੋਰ ਘੱਟ ਲੱਗਦਾ ਥੋੜ੍ਹਾ ਜਿਹਾ। ਉਹ ਲੰਬਾ ਟੈਪਰ ਹੈ ਨਾ, ਇਹ ਸਿੱਧੀ ਡਾਇਰੈਕਟ ਉੱਪਰ ਨੂੰ ਆਉਂਦੀ ਹੈ। ਤਾਂ ਕਰਕੇ ਆਪਣਾ ਸੋਚ ਸਮਝ ਕੇ ਦੇਖਿਓ ਕਿਹੜੀ ਤੁਸੀਂ ਰਾਹ ਨੂੰ ਜਾਣਾ ਹੈ, ਕਿਉਂਕਿ ਜਿਹੜੇ ਵਜਨ ਲੈ ਕੇ ਜਾਂਦੇ ਉਹ ਵੀ ਉੱਧਰ ਹੀ ਜਾਂਦੇ ਆ। ਦੇਖੋ, ਠੀਕ ਆ, ਇੱਦਾਂ ਦਾ ਸਿਰਫ ਜਿਹੜਾ ਸਰੀਰ ਕਹਿੰਦਾ ਪੂਰੇ ਫਿੱਟ ਹੈ ਉਹੀ ਚੜ੍ਹ ਸਕਦਾ ਵਧੀਆ, ਨਹੀਂ ਤਾਂ ਤੁਹਾਨੂੰ ਤੁਸੀਂ ਰੁਕ ਰੁਕ ਕੇ ਬਹੁਤ ਵਾਰੀ ਰੁਕਣਾ ਪੈਣਾ। ਉੱਧਰ ਨੂੰ ਘੱਟ ਰੁਕਣਾ ਪੈਂਦਾ ਹੈ। ਮੁੜਦੇ ਟਾਈਮ ਤਾਂ ਉੱਧਰ ਹੀ ਜਾਇਓ, ਮੈਂ ਤਾਂ ਆਹੀ ਕਹੂੰਗਾ। ਬਾਕੀ ਤੁਹਾਨੂੰ ਉਰੇ ਦੇਖ ਕੇ ਪਤਾ ਲੱਗੇ ਜਾਣਾ ਆਪੇ। ਆ ਗਿਆ ਬਾਈ, ਵਾਹਿਗੁਰੂ।
ਬਸੈ ਬੈਰਾਗੀ
ਪਹੁੰਚ ਚੁੱਕੇ ਬਈ ਆਪਾਂ ਸ਼੍ਰੀ ਹੇਮਕੁੰਟ ਸਾਹਿਬ। ਵਾਹਿਗੁਰੂ। ਉਰੇ ਗਰਮ ਹੈ, ਉਰੇ ਨੀ ਠੰਡ ਲੱਗਦੀ, ਧੁੱਪਾਂ ਪੂਰੀ ਪੈਂਦੀ ਯਾਰ। ਵਾਹਿਗੁਰੂ ਵਾਹਿਗੁਰੂ। ਇਸ਼ਨਾਨ ਦੀ ਤਿਆਰੀ ਹੁੰਦੀ, ਅੱਠ ਲੱਗਿਆ ਪਹਿਲਾਂ ਨਹਾਉਣਾ। ਮੈਂ ਉਹਨੇ ਖੜੂੰਗਾ, ਫਿਰ ਮੈਂ ਨਹਾ ਲੂੰਗਾ, ਅੱਠ ਕਰ ਦੂੰਗਾ ਕੱਪੜਿਆਂ ਦਾ। ਤੇ ਗੁਰਦੁਆਰਾ ਸਾਹਿਬ ਦੇ ਤੁਸੀਂ ਦੇਖ ਲਓ, ਆਹ ਪਾਣੀ ਆ ਬਰਫ ਵਾਲਾ, ਜਮਾਂ ਹੀ ਸੁੰਨ ਕਰ ਦੇਣ ਵਾਲਾ ਪਾਣੀ ਆ। ਦਸ ਵਾਰੀ ਕਹਿੰਦੇ ਆ, ਦਸ ਵਾਰੀ ਮਾਰਨੇ ਹੁੰਦੇ ਚੁਟਕੀਆਂ। ਹੂੰ ਦੇਖੋ ਕਿੰਨਾ ਘੈਂਟ ਵੈਦਰ। ਉਰੇ ਹਵਾ ਨਹੀਂ ਲੱਗਦੀ ਪਹਾੜਾਂ ਕਰਕੇ, ਉਹ ਥੱਲੇ ਲੱਗਦੀ, ਥੱਲੇ ਖੁੱਲ੍ਹਾ ਤਾਂ ਨਾ, ਉਰੇ ਪਹਾੜਾਂ ਦੀ ਓਟ ਹੈ। ਉਰੇ ਨਿੱਘ ਜਾ ਠੀਕ ਆ, ਮੈਂ ਪਾਣੀ ਦਾ ਹੀ ਸੁਣਨਾ, ਬਾਕੀ ਤਾਂ ਠੀਕ ਆ। ਲਓ ਜੀ, ਤਿਆਰੀ ਹੋ ਰਹੀ ਨਹਾਣੇ ਧੋਣੇ ਦੀ। ਮੋਢੇ ਦਾ ਗਿੱਲੇ ਗੱਲ ਆ।
ਉਰੇ ਬਾਥਰੂਮ ਤਾਂ ਨਹੀਂ ਕਰਨਾ? ਓ ਬਾਈ, ਆ ਜਾ ਫਿਰ, ਇੱਧਰ ਹੀ ਆ ਜਾ।
ਪੈ ਜਾ ਪਾਣੀ।
ਚੱਲ ਗਿਆ।
ਉਹ ਮਾਰਾ ਗਾ ਬਹਿਣਾ ਪਾਣੀ।
ਆ ਕੱਪੜੇ ਛੇਤੀ ਪਾ।
ਆ ਚੱਕ ਲੈ, ਮੈਂ ਬੈਗ ਚੱਕਦਾ, ਸੁੱਕੇ ਸੁੱਕੇ ਚੱਕ ਲੈ ਛੇ।
ਤੂੰ ਕਿਰਪਾ ਕਰਨਾ ਮੈਂ ਨਾਹੀ ਜਾਹੂ ਤੇਰਾ
ਹਨਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਤੇਜ਼ ਕਰ ਤੇਜ਼, ਮੋਢਿਆਂ ਤੱਕ ਜਾ, ਮੋਢਿਆਂ ਤੱਕ ਐਨ ਡੁੱਬ ਵਿੱਚ।
ਉਹ ਲੰਬੇ ਨਾ ਪਤਾ ਜਾਂਦਾ ਨਹੀਂ ਪਿਆ।
ਠੀਕ ਹੈ ਨਾ ਪਾਣੀ?
ਉਹ ਇਹਨੂੰ ਕਿੱਥੇ ਲੱਗਦੀ ਠੰਡ?
ਆ ਝੋਟਾ ਏ। ਹਾਂ ਦੇਖਿਆ ਚੜਿਆ ਸਾ, ਮੈਂ ਤਾਂ ਗੋਲੀ ਮਾਰ ਗਿਆ ਅੰਦਰ ਨੂੰ।
ਉਹ ਦੇਖੀ ਥੱਲੇ ਨਾ
ਜਾ ਭਾਗੂ, ਤੇਰੀ ਵਾਰੀ, ਤੇਰੀ ਵਾਰੀ ਹੁਣ ਛੇਤੀ ਜਾ।
ਥੋੜੀ ਜਿਹੀ ਧੁੱਪ ਨਿਕਲਦੀ ਬੱਦਲ।
ਹੈਪੀ, ਕਿਵੇਂ ਮਹਿਸੂਸ ਹੋ ਰਿਹਾ ਹੁਣ?
ਹਲੇ ਤਾਂ ਸੁੰਨ ਹੋ ਗਿਆ ਕੁਛ।
ਸੁਣ ਪੈਰ ਠੰਡ ਲੱਗਦੀ, ਬਾਕੀ ਠੀਕ ਰਹਿੰਦਾ। ਪਿੰਡੇ ਬਸ ਹੋਈਆਂ ਚੁੱਭਦੀਆਂ ਨੇ। ਹੁਣ ਇਹਨੂੰ ਦੇਖਦੇ ਆ। ਟੈਂਟਣਾ ਲੰਬਰ ਦੋ ਪੁਆਇੰਟ ਜ਼ੀਰੋ।
ਮੈਂ ਨਾ ਬਾਈ ਛੇਤੀ ਕਰਨੀ।
ਉਹਦੇ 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 ਈ। ਥੱਲੇ ਜਾ, ਥੱਲੇ ਛਾਤੀ ਦਾ ਟਪੋ।
ਚਾਰ ਹੋਏ ਹਲੇ, ਚੱਲ।
ਸਮਾਰ ਕੇ ਤੇ ਤੇ ਕਰ।
ਉਹ ਚੱਲ।
ਛੇਤੀ ਕਰ, ਛੇਤੀ।
ਕਰ ਲੈ, ਰੁਕੀ ਜਾਂਦਾ।
ਰੁਕਦਾ ਨਾ, ਹਵਾ ਲਵਾਉਣਾ ਤਾਂ ਹੀ ਹੁੰਦਾ। ਛੇਤੀ ਕਰ, ਛੇਤੀ। ਵਿੱਚ ਜਾ, ਵਿੱਚ ਡੁੱਬ ਡੁੱਬ। ਛੇ ਰਹਿ ਗਈਆਂ। ਇੱਕ, ਦੋ। ਰੇ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਰਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰਤਾ ਦੇ ਸਥਾਨ ਸੱਚਖੰਡ ਸ੍ਰੀ hemkundsahib ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਕੇ ਹਜ਼ੂਰ ਸ਼ਬਦ ਚੌਂਕੇ ਸ੍ਰੀ ਆਨੰਦ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ ਹੈ ਜੀ। ਭੁੱਲ ਚੁੱਕ ਮਾਫ ਕਰਨੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਰਫੁਲ ਭੇਟਾਵਾਂ ਦਾ ਪ੍ਰਵਾਨ ਕਰਨੀਆਂ ਜੀ, ਯਾਤਰਾ ਸਫਲ ਕਰਨੀ, ਸਭਨਾਂ ਦੀਆਂ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਜੀ। ਦਰੋਂ ਘਰੋਂ ਨਾਮਦਾਨ, ਗੁਰ ਸਿੱਖੀ ਜੀਵਨ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰਨਾ ਜੀ। ਸੱਚੇ ਪਾਤਸ਼ਾਹ ਜੀਓ, ਸਮੂਹ ਸਾਧ ਸੰਗਤ ਪਹਿਲੀਆਂ ਦੀ ਸ਼ੁਕਰਾਨੇ ਦੀ ਅਰਦਾਸ ਆਪ ਜੀ ਕੇ ਹਜ਼ੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ, ਦਰ ਪ੍ਰਵਾਨ ਹੋਣ। ਕਲਾ ਤੇਰੇ ਭਾਣੇ ਸਰਬੱਤ ਦਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ ਗਿਆ ਭਈ
ਕਾਲ ਕੀ ਤਵੇ ਚਲਾਇਓ ਪੰਥ।
ਸਾਧ ਸਿੱਖਣ ਕਾ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਤੇ।
ਜੋ ਪ੍ਰਭ ਕੋ ਮਿਲ ਬੋਝ ਹੈ।
ਮੈਂ ਖਾਲਸਾ ਕੀ ਰਹੇ ਨ ਕੋਇ।
ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲेंगे।
ਵਰਜੇ ਸੰਜੋਇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਅਰਦਾਸ ਹੋ ਗਈ ਬਾਈ ਸਵੇਰ ਵਾਲੀ ਪੂਰੇ। ਮੱਥਾ ਟੇਕ ਲਿਆ ਆਪਾਂ ਨੇ, ਇਸ਼ਨਾਨ ਵੀ ਕਰ ਲਿਆ। ਮੌਸਮ ਵੀ ਖਰਾਬ ਹੋ ਰਿਹਾ ਪਰ ਸਾਹਮਣੇ ਚਿੱਟਾ ਚਿੱਟਾ ਸਾਰੇ ਕਿਤੇ ਹੋ ਗਿਆ। ਸਵੇਰੇ ਸਾਰੇ ਪਹਾੜ ਦਿਖਦੇ ਤੇ ਹੁਣ ਆਪਾਂ ਚੱਲੀਏ, ਵਾਪਸੀ ਕਰਨ ਲੱਗੇ ਆ ਤੇ ਬਾਕੀ ਦੇਖਦੇ ਅੱਗੇ ਜੇ ਕੁਛ ਹੋਇਆ ਦਿਖਾਣ ਦਿਖਾ ਦਾਂਗੇ, ਨਹੀਂ ਤੇ ਸਮਾਪਤੀ ਆਪਣੀ ਉਰੀ। ਠੀਕ ਹੈ ਜੀ। ਸੋਹਣੇ ਹੋ, ਸਤਿ ਸ੍ਰੀ ਅਕਾਲ। ਚੱਲੇ ਬਸ ਬਾਈ ਹੁਣ।